ਕੱਲ੍ਹ ਨੂੰ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਨਵਿਆ ਹੈਲਪਿੰਗ ਹੈਂਡ ਵੱਲੋਂ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਅਸੀਂ ਸਾਰੇ ਜਾਣਦੇ ਹਾਂ ਕਿ ਖੂਨਦਾਨ ਦੇ ਨਾਲ ਇੱਕ ਦਿੱਤਾ ਹੋਇਆ ਖੂਨ ਦੀ ਬੋਤਲ ਜਿਹੜੀ ਹੈ, ਇੱਕ ਡ੍ਰੌਪ, ਇੱਕ ਬੂੰਦ ਵੀ ਜਿਹੜੀ ਕਿਸੇ ਨਾ ਕਿਸੇ ਦੀ ਜ਼ਿੰਦਗੀ ਨੂੰ ਬਹੁਤ ਵੱਡਾ ਜਿਹੜਾ ਸਹਾਰਾ ਦੇ ਸਕਦੀ ਹੈ ਔਰ ਕਿਸੇ ਦੀ ਜ਼ਿੰਦਗੀ ਬਚਾਉਣ 'ਚ ਬਹੁਤ ਵੱਡੀ ਅਹਿਮੀਅਤ ਇਸ ਖੂਨਦਾਨ ਦੇ, ਦਿੱਤੇ ਹੋਏ ਖੂਨਦਾਨ ਦੇ ਨਾਲ ਹੁੰਦੀ ਹੈ। ਸੋ ਉਸ ਦੇ ਲਈ, ਕਿਉਂਕਿ ਸਾਡੇ ਜਿਹੜੀ ਵਿਸ਼ੇਸ਼ ਰੂਪ 'ਚ ਮੇਰੀ ਪੋਤੀ ਔਰ ਆਸ਼ੂ ਜੀ ਦੀ ਬੇਟੀ, ਜਿਹੜੀ ਕਿ ਛੋਟੀ 2.5 ਸਾਲ ਦੀ ਸੀ, ਜਦੋਂ ਉਹਨੂੰ ਬਹੁਤ ਲੰਬਾ ਸਮਾਂ ਉਹਨੂੰ ਹਸਪੀਟਲ 'ਚ ਬਿਤਾਉਣਾ ਪਿਆ, ਲਗਭਗ 58 ਦਿਨ, ਔਰ ਉਹ ਰੋਜ਼ਾਨਾ ਉਹਨੂੰ ਬਲੱਡ ਡੋਨੇਸ਼ਨ ਦੀ ਲੋੜ ਪੈਂਦੀ ਸੀ, ਖੂਨਦਾਨ ਜਿਹੜਾ ਦਿੱਤਾ ਜਾਂਦਾ ਸੀ, ਔਰ ਉਹਨੂੰ 58 ਦਿਨਾਂ 'ਚ ਲਗਭਗ 74, 75 ਖੂਨ ਦੀਆਂ ਬੋਤਲਾਂ ਦਿੱਤੀਆਂ ਸੀ। ਔਰ ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਖੂਨ ਕੌਣ ਦੇ ਕੇ ਜਾਂਦਾ ਸੀ, ਕੌਣ ਕਿੱਥੋਂ ਆਉਂਦਾ ਸੀ, ਕਿੱਦਾਂ ਆਉਂਦਾ ਸੀ ਔਰ ਉਹ ਖੂਨ ਦੇ ਕੇ ਕਦੋਂ ਚਲੇ ਜਾਂਦਾ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਸੀ ਕਿ ਜਿਨ੍ਹਾਂ ਸੰਸਥਾਵਾਂ ਨੇ ਸਾਡੇ ਨਾਲ ਜਿਹੜਾ ਪਿਆਰ ਜਤਾਇਆ ਔਰ ਉਹਨਾਂ ਨੇ ਇਹਦੇ ਵਿੱਚ ਆਪਣੀ ਮਾਨਵਤਾ ਦੀ ਇਸ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ, ਉਹ ਸ਼ਾਇਦ ਅਸੀਂ ਉਹਨਾਂ ਦਾ ਧੰਨਵਾਦ ਵੀ ਨਹੀਂ ਕਰ ਪਾਏ ਉਸ ਵੇਲੇ। ਸਾਨੂੰ ਨਹੀਂ ਪਤਾ ਕੌਣ ਆਇਆ, ਕੌਣ ਨਹੀਂ, ਅਸੀਂ ਧੰਨਵਾਦ ਵੀ ਨਹੀਂ ਕਰ ਪਾਏ। ਇਹ ਮੈਗਾ ਕੈਂਪ ਜਿੱਥੇ ਅਸੀਂ ਆਪਣੀ ਉਸ ਬੇਟੀ ਨੂੰ, ਨਵਿਆ ਨੂੰ ਸਮਰਪਿਤ ਕਰ ਰਹੇ ਹਾਂ, ਨਾਲ ਨਾਲ ਇਹ ਉਹ ਦਿਲ ਦੀਆਂ ਭਾਵਨਾ ਨੇ ਕਿ ਅਸੀਂ ਉਸ ਬੇਟੀ ਦੇ ਇਸ ਮਾਧਿਅਮ ਦੇ ਨਾਲ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਉਸ ਵੇਲੇ ਸਾਡੀ ਮਦਦ ਕੀਤੀ। ਧੰਨਵਾਦ ਸ਼ਾਇਦ ਸ਼ਬਦ ਬਹੁਤ ਛੋਟਾ ਹੋਏਗਾ, ਕਿਉਂਕਿ ਜਿਹੜਾ ਉਹਨਾਂ ਦਾ ਦਿੱਤਾ ਸਹਿਯੋਗ, ਉਸ ਦਾ ਮੁੱਲ ਨਹੀਂ ਉਤਾਰਿਆ ਜਾ ਸਕਦਾ। ਸੋ ਪਰ ਇੱਕ ਪ੍ਰਯਾਸ ਹੈ ਕਿ ਜੇ ਸਾਡੇ ਲਈ ਕਿਸੇ ਨੇ ਕੀਤਾ ਤੇ ਆਪਾਂ ਵੀ ਗਾਹਾਂ ਅੱਗੇ ਕਿਸੇ ਹੋਰ ਦੇ ਲਈ ਕਰੀਏ। ਸੋ ਇਹ ਕੈਂਪ ਦੇ ਰਾਹੀਂ ਅਸੀਂ ਉਹ ਥੋੜ੍ਹਾ ਜਿਹਾ ਇੱਕ ਮਾਨਵਤਾ ਦੀ ਸੇਵਾ ਦੇ ਲਈ ਕੁਛ ਨਾ ਕੁਛ ਆਪਣਾ ਯੋਗਦਾਨ ਪਾ ਰਹੇ ਹਾਂ। ਸੋ ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਨਾਲ, ਜਿੱਥੇ ਅਸੀਂ ਤੁਹਾਡਾ ਧੰਨਵਾਦ ਕਰਦੇ, ਉੱਥੇ ਅਪੀਲ ਕਰਦੇ ਹਾਂ ਕਿ ਤੁਹਾਡੇ ਦਿੱਤੇ ਹੋਏ ਮੈਸੇਜ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਇਹਦਾ ਮੈਸੇਜ ਵੀ ਮਿਲੇਗਾ ਔਰ ਉਹ ਵੀ ਜਿਹੜਾ ਕੋਈ ਖੂਨਦਾਨ ਦੀ ਇੱਛਾ ਰੱਖਦਾ ਹੈ, ਉਹ ਵੀ ਇਹਦੇ 'ਚ ਆਣ ਕੇ ਆਪਣਾ ਯੋਗਦਾਨ ਪਾ ਸਕਦਾ ਹੈ। ਵੈਸੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਥੀਆਂ ਨੇ ਜਿਹੜਾ ਸਾਨੂੰ ਹੁੰਗਾਰਾ ਦਿੱਤਾ ਹੈ ਔਰ ਇਹ ਹੁੰਗਾਰਾ ਜਿਹੜਾ ਸਾਡੇ ਲਈ ਬਹੁਤ ਵੱਡੀ ਤਾਕਤ ਹੈ ਔਰ ਨੌਜਵਾਨ ਸਾਥੀਆਂ ਨੇ ਰਲ ਕੇ ਜਿਹੜਾ ਕੀਤਾ ਹੈ, ਜਿਹਦੇ ਵਿੱਚ ਵਿਸ਼ੇਸ਼ ਰੂਪ 'ਚ ਅਨੁਰਾਗ ਮਨ ਖਾਨ ਜੀ, ਅਸ਼ੋਕ ਜੀ ਜਾਂ ਬੈਠੇ ਸਾਡੇ ਸਾਰੇ ਸਾਥੀ, ਤੁਸੀਂ ਦੇਖਿਓ ਕਿ ਪਿਛਲੇ 15-20 ਦਿਨਾਂ ਤੋਂ ਇਹ ਲਗਾਤਾਰ ਪੂਰੀ ਤਨਦੇਹੀ ਨਾਲ ਮਿਹਨਤ ਕਰ ਰਹੇ ਨੇ ਔਰ ਇਹਨਾਂ ਦੇ ਅੰਦਰ ਦੀ ਜਿਹੜੀ ਵੀ ਉਸ ਭਾਵਨਾ ਜਿਹੜੀ ਆ ਮਾਨਵਤਾ ਦੀ ਭਾਵ, ਜਿਹੜੀ ਸੇਵਾ ਦੀ ਗੱਲ, ਉਹ ਇਹਨਾਂ ਦੇ ਚਿਹਰਿਆਂ ਤੋਂ ਝਲਕਦੀ, ਜਿਹਦੇ ਨਾਲ ਸਾਨੂੰ ਹੋਰ ਹੌਸਲਾ ਮਿਲਿਆ ਕਿ ਇਸ ਕੈਂਪ ਨੂੰ ਹੋਰ ਜਿਹੜਾ ਹੈ, ਹੌਸਲੇ ਦੇ ਨਾਲ, ਹੋਰ ਜੋਸ਼ ਦੇ ਨਾਲ ਅਸੀਂ ਕਰ ਸਕੀਏ। ਸੋ ਤੁਹਾਡੇ ਮਾਧਿਅਮ ਦੇ ਨਾਲ ਵੀ ਜਿੱਥੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਲੋਕ, ਨੌਜਵਾਨ ਸਾਥੀ ਸ਼ਾਮਲ ਵੀ ਹੋਣ ਔਰ ਇਸ ਕੈਂਪ ਜਿਹੜਾ ਹੈ, ਖੂਨਦਾਨ ਕੈਂਪ ਦੇ ਵਿੱਚ ਆਪਣਾ ਯੋਗਦਾਨ ਵੀ ਦੇਣ, ਤਾਂ ਕਿ ਅਸੀਂ ਮਾਨਵਤਾ ਦੀ ਸੇਵਾ 'ਚ ਹੋਰ ਅੱਗੇ ਵੱਧ ਕੇ ਜਿਹੜਾ ਕੰਮ ਕਰ ਸਕੀਏ। ਅੱਜ ਦੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ। ਬਾਕੀ ਤੁਹਾਡੇ ਚੋਂ ਕਿਸੇ ਨੇ, ਇਹਨਾਂ ਨੇ ਕੋਈ ਗੱਲ ਕਰਨੀ ਹੈ, ਅਨੁਰਾਗ ਜੀ ਨੇ ਕਰਨੀ ਜਾਂ ਆਸ਼ੂ ਜੀ ਨੇ, ਤੁਸੀਂ ਕਰ ਲਓ।
ਕੱਲ ਯਾਨੀ ਕਿ 14 ਦਸੰਬਰ 2025 ਨੂੰ ਗੁਪਤਾ ਪੈਲੇਸ ਆਸ਼ੀਸ਼ ਕੰਟੀਨੈਂਟਲ ਵਿਖੇ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਜਿਵੇਂ ਤੁਹਾਨੂੰ ਸਾਂਪਲਾ ਜੀ ਨੇ ਦੱਸਿਆ ਵਿਸਤਾਰ ਰੂਪ ਦੇ ਵਿੱਚ ਕਿ ਕਿਉਂ ਇਹ ਬਲੱਡ ਡੋਨੇਸ਼ਨ ਕੈਂਪ ਦੀ ਲੋੜ ਪਈ, ਕਿਸ ਪਰਪਸ ਨਾਲ ਇਹ ਬਲੱਡ ਡੋਨੇਸ਼ਨ ਕੈਂਪ ਲੱਗਣ ਜਾ ਰਿਹਾ ਆ। ਸੋ ਮੈਂ ਇੱਕ ਵਾਰ ਇਹੀ ਗੱਲ ਕਹੂੰਗਾ ਕਿ ਜਿੱਦਾਂ ਸਾਂਪਲਾ ਜੀ ਨੇ ਦੱਸਿਆ ਕਿ ਜਦੋਂ ਬੇਟੀ ਸਾਡੀ ਹਸਪੀਟਲ ਦੇ ਵਿੱਚ ਐਡਮਿਟ ਸੀ, ਬਹੁਤ ਖੂਨ ਦੀ ਲੋੜ ਪਈ, ਉਸ ਵੇਲੇ ਬਲੱਡ ਯੂਨਿਟਸ ਦੀ ਲੋੜ ਪਈ। ਕੌਣ ਸਾਨੂੰ ਆ ਕੇ ਉਹਨਾਂ ਦਿਨਾਂ ਦੇ ਵਿੱਚ ਬਲੱਡ ਦੇ ਗਿਆ? ਸਾਨੂੰ ਅੱਜ ਤੱਕ ਉਹ ਸ਼ਖਸੀਅਤਾਂ ਦੇ ਅਸੀਂ ਦਰਸ਼ਨ ਨਹੀਂ ਕਰ ਪਾਏ, ਪਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਹਾਂ। ਔਰ ਇਦਾਂ ਹੀ ਉਸੇ ਲੜੀ ਦੇ ਵਿੱਚ ਜੇ ਕਹੀਏ ਕਿ ਕੱਲ ਜਿਹੜੇ ਡੋਨਰਾਂ ਨੇ ਆ ਕੇ ਇੱਥੇ ਬਲੱਡ ਡੋਨੇਟ ਕਰਨਾ, ਜਿੰਨਾ ਵੀ ਬਲੱਡ ਇਕੱਤਰਿਤ ਹੋਏਗਾ, ਉਹ ਕਿਹਨੂੰ ਚੜ ਜਾਣਾ ਆ, ਉਹ ਵੀ ਸਾਨੂੰ ਨਹੀਂ ਪਤਾ। ਤੇ ਜਿੱਦਾਂ ਉਹ ਬਲੱਡ ਕਿਹਨੇ ਦਿੱਤਾ ਸਾਨੂੰ ਉਹ ਨਹੀਂ ਪਤਾ, ਔਰ ਇਹ ਬਲੱਡ ਕਿਹਨੂੰ ਚੜ ਜਾਣਾ ਆ ਇਹ ਨਹੀਂ ਪਤਾ। ਸੋ ਇੱਕ ਤਰ੍ਹਾਂ ਦਾ ਅਸੀਂ ਆਪਣੇ ਵੱਲੋਂ ਧੰਨਵਾਦ ਤੌਰ ਤੇ ਇੱਕ ਉਹ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਲਾ ਰਹੇ ਆ ਕਿ ਜੋ ਲੋਕ ਸਾਡੇ ਲਈ ਖੜੇ ਸੀ, ਅੱਜ ਮਾਨਵਤਾ ਦੇ ਰੂਪ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਹੋਈਏ। ਸੋ ਇਸੇ ਲੜੀ ਦੇ ਵਿੱਚ ਕੱਲ ਇਹ ਬਲੱਡ ਡੋਨੇਸ਼ਨ ਕੈਂਪ ਲੱਗਣ ਜਾ ਰਿਹਾ ਆ। ਮੈਂ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਅਪੀਲ ਕਰਦਾ ਹਾਂ ਕਿ ਆਓ, ਖੂਨਦਾਨ ਮਹਾਦਾਨ, ਜਿਹਦੀ ਆਪਾਂ ਬਹੁਤ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਆਪਾਂ ਭਾਗੀਦਾਰ ਹੋ ਸਕਦੇ ਹਾਂ। ਆਈਏ, ਇਸ ਮੈਗਾ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਆਪਣਾ ਖੂਨਦਾਨ ਕਰੀਏ ਔਰ ਕਰਕੇ ਕਿਸੇ ਨਾ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਆਪਣੇ ਭਾਗੀਦਾਰ ਬਣੀਏ। ਸਾਰਿਆਂ ਦਾ, ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਔਰ ਕੱਲ ਜਿਹੜਾ ਕੈਂਪ ਹੈ 14 ਦਸੰਬਰ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ 14 ਦਸੰਬਰ 2025, ਗੁਪਤਾ ਪੈਲੇਸ, ਆਸ਼ੀਸ਼ ਕੰਟੀਨੈਂਟਲ, ਜੀਟੀ ਰੋਡ, ਫਗਵਾੜਾ ਵਿਖੇ। ਇਹਦਾ ਜਿਹੜਾ ਸਮਾਂ ਹੈ ਉਹ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਦਾ ਸਮਾਂ ਹੈ। ਸੋ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਜਦੋਂ ਜਦੋਂ ਵੀ ਜਿਹਦੇ ਕੋਲ ਸਮਾਂ ਲੱਗੇ, 9 ਵਜੇ ਤੋਂ ਲੈ ਕੇ 5 ਵਜੇ ਤੱਕ ਉਹ ਆਣ ਔਰ ਆ ਕੇ ਬਲੱਡ ਦੇ ਕੇ ਜਾਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਹੋਣ ਜਾ ਰਿਹਾ blood donation, volunteer blood donation camp ਜਿਹੜਾ ਹੈ। ਇਸ ਤੋਂ ਇਲਾਵਾ ਮੈਂ ਮੀਡੀਆ ਦੇ ਰਾਹੀਂ, ਸਾਰੇ ਤੁਹਾਡੇ ਭਰਾਵਾਂ ਦੇ ਰਾਹੀਂ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬਲੱਡ ਡੋਨਰਸ ਹੈਗੇ ਨੇ, ਉਹਨਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਕੱਲ 14 ਤਰੀਕ ਨੂੰ ਚੁਣਾਵ ਨੇ, ਪਿੰਡਾਂ ਦੇ ਵਿੱਚ VOTINGਸ ਆ, ਤੇ ਉਹ ਆਪਣਾ VOTING right ਜ਼ਰੂਰ ਕਾਸਟ ਕਰਨ, ਕਿਉਂਕਿ ਇੱਕ ਫਰਜ਼ ਹੈ ਜੇ ਆਪਾਂ ਦੇਸ਼ ਨਿਰਮਾਣ ਦੀ ਗੱਲ ਕਰਦੇ ਹਾਂ। ਤੇ ਦੂਜਾ ਮੇਰੀ ਰਿਕੁਐਸਟ ਇਹ ਹੈ ਕਿ ਜਿੱਥੇ ਅਸੀਂ ਦੇਸ਼ ਨਿਰਮਾਣ ਦੀ ਵੋਟ ਪਾ ਕੇ ਆਪਣਾ ਫਰਜ਼ ਨਿਭਾਉਣ ਜਾਵਾਂਗੇ, ਸਵੇਰੇ 7 ਵਜੇ ਜਿਹੜੀ ਲਗਭਗ ਸਮੇਂ ਸ਼ੁਰੂ ਹੋ ਜਾਣਾ VOTING ਦਾ, ਤੇ 9 ਵਜੇ ਆਸ਼ੀਸ਼ ਕੰਟੀਨੈਂਟਲ ਗੁਪਤਾ ਪੈਲੇਸ ਤੇ ਨਵਿਆ ਹੈਲਪਿੰਗ ਹੈਂਡਜ਼ ਵੱਲੋਂ ਬਲੱਡ ਡੋਨੇਸ਼ਨ ਕੈਂਪ ਸ਼ੁਰੂ ਹੋ ਜਾਣਾ ਹੈ। ਤੇ ਤੁਸੀਂ ਖੂਨਦਾਨ ਕਰਨ ਲਈ ਵੀ ਇੱਥੇ ਆਓ। ਅਸੀਂ 5 ਵਜੇ ਤੱਕ ਬੈਠੇ ਹਾਂ। ਤੁਸੀਂ VOTING ਆਪਣੀ ਕਾਸਟ ਕਰਕੇ ਉਸ ਤੋਂ ਬਾਅਦ ਮਨੁੱਖਤਾ ਦਾ ਜਿਹੜਾ ਧਰਮ ਹੈ, ਇਹ ਫਰਜ਼ ਹੈ, ਇਹ ਵੀ ਨਿਭਾਉਣ ਜ਼ਰੂਰ ਆਓ। ਮੈਂ ਮੀਡੀਆ ਦੇ ਰਾਹੀਂ ਸਾਰੇ ਪਿੰਡਾਂ ਦੇ ਜਿੰਨੇ ਵੀ ਬਲੱਡ ਡੋਨਰਸ ਹੈਗੇ ਆ, ਵਲੰਟੀਅਰਲੀ ਜਿਹੜੇ ਰੈਗੂਲਰ ਬਲੱਡ ਡੋਨੇਟ ਕਰਦੇ ਆ ਜਾਂ ਜਿਹੜੇ ਸਵੈਇੱਛੁਕ ਖੂਨਦਾਨੀ ਆ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਕੱਲ ਤੁਸੀਂ ਵੋਟ ਪਾ ਕੇ ਇੱਥੇ ਅਸੀਂ 5 ਵਜੇ ਤੱਕ ਤੁਹਾਡੇ ਕੋਲ ਬੈਠੇ ਆ, ਤੁਸੀਂ ਇੱਥੇ ਆ ਕੇ ਇਸ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਓ।